ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਲਕੋਟ ਵਿੱਚ ਇੱਕ ਬੜਾ ਭਾਰੀ ਸ਼ਾਹੂਕਾਰ ਰਹਿੰਦਾ ਸੀ। ਉਸ ਦੇ ਘਰ ਵਿੱਚ ਹੋਰ ਸਾਰੇ ਸੁੱਖ ਪ੍ਰਾਪਤ ਸਨ, ਪਰ ਇੱਕ ਪੁੱਤਰ ਦੀ ਮਿੱਠੀ ਦਾਤ ਨਹੀਂ ਸੀ। ਸੰਤਾਨ ਵਾਸਤੇ ਉਸਨੇ ਬੜੇ-ਬੜੇ ਉਪਰਾਲੇ ਕੀਤੇ, ਪਰ ਕੋਈ ਕੰਮ ਨਾ ਆਇਆ। ਫਿਰ ਸਾਧੂ ਸੰਤਾਂ ਨੂੰ ਵੀ ਮਨਾਇਆ ਤਾਂ ਵੀ ਨਿਰਾਸ਼ਤਾ ਹੀ ਰਹੀ। ਸਿਆਲਕੋਟ ਵਿੱਚ ਹੀ ਇੱਕ Hamza Gauns ਨਾਮੀ ਫਕੀਰ ਰਹਿੰਦਾ ਸੀ। ਉਸ ਦਾ ਬੜਾ ਭਾਰੀ ਪ੍ਰਤਾਪ ਸੀ। ਉਸ ਦੀ ਸੋਭਾ ਸੁਣ ਕੇ ਉਹ ਸ਼ਾਹੂਕਾਰ ਉਸ ਦੇ ਪਾਸ ਚਲਾ ਗਿਆ। ਉਸ ਅੱਗੇ ਭੇਟਾ ਰੱਖ ਕੇ ਦੋਵੇਂ ਹੱਥ ਜੋੜ ਕੇ ਉਸਨੇ ਬੇਨਤੀ ਕੀਤੀ, ਫਕੀਰ ਸਾਈਂ, ਮੇਰੀ ਝੋਲੀ ਖੈਰ ਪਾਓ, ਮੈਂ ਵੀ ਦੁਨੀਆ ਨਾਲ ਗੰਢਿਆ ਜਾਵਾਂ। ਫਕੀਰ ਨੇ ਪ੍ਰਸੰਨ ਹੋ ਕੇ ਕਿਹਾ, ਤੂੰ ਇੱਕ ਨੂੰ ਤਰਸਦਾ ਫਿਰਦਾ ਹੈ, ਪੁੱਤਰ ਤਾਂ ਇੱਕ ਦੀ ਜਗ੍ਹਾ ਤੇਰੇ ਚਾਰ ਚਾਰ ਹੋ ਜਾਣਗੇ, ਪਰ ਇੱਕ ਪੁੱਤਰ ਨੂੰ ਤੂੰ ਮੇਰਾ ਮੁਰੀਦ ਬਣਾਈ। ਸ਼ਾਹੂਕਾਰ ਨੇ ਕਿਹਾ, ਚੰਗਾ ਜੀ। ਮੰਨਤ ਮੰਨਣ ਕਰਕੇ ਫਕੀਰ ਦੇ ਕਹੇ ਅਨੁਸਾਰ ਉਸ ਦੇ ਘਰ ਵਿੱਚ ਸਮੇਂ ਅਨੁਸਾਰ ਚਾਰ ਪੁੱਤਰ ਹੋ ਗਏ। ਚਾਰਾਂ ਵਿੱਚੋਂ ਉਸਨੇ ਇੱਕ ਵੀ ਪੁੱਤਰ ਫਕੀਰ ਦੀ ਭੇਟਾ ਨਾ ਕੀਤਾ। ਅਖੀਰ ਫਕੀਰ ਨੂੰ ਕਹਿਣਾ ਹੀ ਪਿਆ ਕਿ ਤੂੰ ਇੱਕ ਲੜਕਾ ਮੈਨੂੰ ਸੌਂਪ ਦੇਣਾ ਕਰ। ਅੱਛਾ ਅੱਛਾ ਕਰਕੇ ਕਿੰਨਾ ਹੀ ਸਮਾਂ ਉਸ ਸ਼ਾਹੂਕਾਰ ਨੇ ਲੰਘਾ ਦਿੱਤਾ। ਅਖੀਰ ਉਸਨੇ ਕਿਹਾ, ਹੇ ਫਕੀਰ ਸਾਈਂ, ਤੂੰ ਮੁਸਲਮਾਨ ਹੈ ਤੇ ਮੈਂ ਹਿੰਦੂ ਹਾਂ, ਇਸ ਕਰਕੇ ਮੈਂ ਆਪਣਾ ਲੜਕਾ ਤੇਰਾ ਮੁਰੀਦ ਕਿਵੇਂ ਬਣਾ ਸਕਦਾ ਹਾਂ? ਫਕੀਰ ਨੂੰ ਬੜਾ ਗੁੱਸਾ ਆ ਗਿਆ। ਆਖਦਾ ਹੈ, ਇਹ ਸ਼ਹਿਰ ਝੂਠਿਆਂ ਦਾ ਹੈ, ਇਸ ਨੂੰ ਗਰਕ ਕਰ ਦੇਣਾ ਚਾਹੀਦਾ ਹੈ। ਸ਼ਹਿਰ ਨੂੰ ਗਰਕ ਕਰਨ ਵਾਸਤੇ ਉਹ Hamza Gauns ਚਲੀਏ ਵਿੱਚ ਬੈਠ ਗਿਆ। ਜਦ ਕਈ ਦਿਨ ਬੈਠਿਆਂ ਗੁਜ਼ਰ ਗਏ ਤਾਂ ਧੰਨ ਸ਼੍ਰੀ Guru Nanak Dev ਜੀ ਨੇ ਵਿਚਾਰਿਆ, ਇੱਕ ਤਾਂ ਇਸ ਫਕੀਰ ਦਾ ਹੰਕਾਰ ਦੂਰ ਕਰਨਾ ਚਾਹੀਦਾ ਹੈ, ਦੂਜਾ ਸ਼ਹਿਰ ਨੂੰ ਬਚਾਉਣਾ ਚਾਹੀਦਾ ਹੈ। ਇਹ ਗੱਲ ਸੋਚ ਕੇ ਸ਼੍ਰੀ Guru Nanak Dev ਜੀ ਸਿਆਲਕੋਟ ਆ ਪਹੁੰਚੇ। ਬਾਹਰ-ਬਾਰ ਡੇਰਾ ਲਗਾ ਕੇ ਭਾਈ ਮਰਦਾਨੇ ਨੂੰ ਭੇਜਿਆ ਕਿ ਫਲਾਣੀ ਜਗ੍ਹਾ ਜਾ ਕੇ ਤੂੰ ਕਹੋ ਕਿ Hamza Gauns ਫਕੀਰ ਨੂੰ ਤਿੰਨ ਫਕੀਰ ਮਿਲਣਾ ਚਾਹੁੰਦੇ ਹਨ। ਭਾਈ ਮਰਦਾਨੇ ਨੇ ਪਹੁੰਚ ਕੇ ਉਸੇ ਤਰ੍ਹਾਂ ਕਿਹਾ ਤਾਂ Hamza Gauns ਦੇ ਮੁਰੀਦਾਂ ਨੇ ਕਿਹਾ, ਉਹ ਫਕੀਰ ਛਿਲੇ ਵਿੱਚ ਬੈਠਾ ਹੈ, ਇਸ ਕਰਕੇ ਉਹ ਨਹੀਂ ਮਿਲ ਸਕਦਾ। ਭਾਈ ਮਰਦਾਨੇ ਨੇ ਆ ਕੇ ਗੁਰੂ ਸਾਹਿਬ ਜੀ ਨੂੰ ਉਵੇਂ ਹੀ ਕਹਿ ਦਿੱਤਾ।
ਹਜ਼ੂਰ ਨੇ ਭਾਈ ਮਰਦਾਨੇ ਨੂੰ ਦੂਜੀ ਵਾਰ ਭੇਜਿਆ ਤਾਂ ਵੀ ਮੁਰੀਦਾਂ ਨੇ ਉਹੀ ਜਵਾਬ ਦਿੱਤਾ। ਹਜ਼ੂਰ ਨੇ ਤੀਜੀ ਵਾਰੀ ਫੇਰ ਭੇਜਿਆ ਤਾਂ ਵੀ ਮੁਰੀਦਾਂ ਨੇ ਇਹੋ ਕਿਹਾ ਕਿ ਉਹ ਫਕੀਰ ਅਜੇ ਨਹੀਂ ਮਿਲ ਸਕਦਾ। ਜਦ ਭਾਈ ਮਰਦਾਨੇ ਨੇ ਵਾਪਸ ਆ ਕੇ ਗੁਰੂ ਜੀ ਨੂੰ ਕਿਹਾ ਕਿ ਉਹ ਫਕੀਰ ਅਜੇ ਮਿਲ ਨਹੀਂ ਸਕਦਾ, ਤਾਂ ਹਜ਼ੂਰ ਨੇ ਉੱਥੇ ਬੈਠਿਆਂ ਹੀ ਅਜਿਹੀ ਨਿਗਾਹ ਨਾਲ ਤੱਕਿਆ ਕਿ ਜਿਸ ਬੁਰਜ ਵਿੱਚ ਬੈਠਾ ਉਹ ਛਿਲਾ ਚਲੀਹਾ ਕੱਟ ਰਿਹਾ ਸੀ, ਉਹ ਬੁਰਜ ਫਟ ਗਿਆ ਤੇ ਸੂਰਜ ਦੀ ਰੌਸ਼ਨੀ ਅੰਦਰ ਚਲੀ ਗਈ। ਸੂਰਜ ਦੀ ਰੌਸ਼ਨੀ ਅੰਦਰ ਜਾਣ ਨਾਲ ਉਹ Hamza Gauns ਫਕੀਰ ਡਰ ਗਿਆ ਤੇ ਛੇਤੀ ਨਾਲ ਬਾਹਰ ਨਿਕਲ ਆਇਆ। ਆ ਕੇ ਮੁਰੀਦਾਂ ਤੋਂ ਪੁੱਛਦਾ ਹੈ, ਕੀ ਕਾਰਨ ਹੈ, ਬੁਰਜ ਕਿਉਂ ਫਟਿਆ ਹੈ, ਇੱਥੇ ਕੌਣ ਆ ਗਿਆ ਹੈ? ਮੁਰੀਦਾਂ ਨੇ ਕਿਹਾ, ਹੋਰ ਤਾਂ ਕੋਈ ਨਹੀਂ ਆਇਆ, ਇੱਕ ਮਨੁੱਖ ਆਇਆ ਸੀ, ਉਸਨੇ ਆ ਕੇ ਕਿਹਾ ਕਿ ਤਿੰਨ ਫਕੀਰ ਫਲਾਣੀ ਜਗ੍ਹਾ ਉਤਰੇ ਹੋਏ ਹਨ, ਉਹ Hamza Gauns ਫਕੀਰ ਨੂੰ ਮਿਲਣਾ ਚਾਹੁੰਦੇ ਹਨ। ਅਸੀਂ ਕਹਿ ਦਿੱਤਾ, ਫਕੀਰ ਸਾਈਂ ਜੀ ਛਿਲੇ ਵਿੱਚ ਬੈਠੇ ਹੋਏ ਹਨ, ਅਜੇ ਮਿਲ ਨਹੀਂ ਸਕਦੇ। ਇਹ ਗੱਲ ਸੁਣ ਕੇ Hamza Gauns ਨੇ ਵਿਚਾਰਿਆ ਕਿ ਉਹਨਾਂ ਦੀ ਕ੍ਰੋਧ ਦ੍ਰਿਸ਼ਟੀ ਨਾਲ ਹੀ ਇਹ ਬੁਰਜ ਫਟਿਆ ਹੈ, ਉਹ ਕੋਈ ਬੜੇ ਕਰਨੀ ਵਾਲੇ ਹਨ, ਉਹਨਾਂ ਨੂੰ ਜ਼ਰੂਰ ਮਿਲਣਾ ਚਾਹੀਦਾ ਹੈ। ਇਹ ਸੋਚ ਕੇ ਉਸਨੇ ਆਪਣਾ ਮੁਰੀਦ ਭੇਜ ਕੇ ਸ੍ਰੀ Guru Nanak Dev ਜੀ ਨੂੰ ਆਪਣੇ ਪਾਸ ਬੁਲਾ ਲਿਆ ਤੇ ਕਿਹਾ, ਆਪ ਜੀ ਨੇ ਮੇਰਾ ਚਲੀਹਾ ਪੂਰਾ ਕਿਉਂ ਨਹੀਂ ਹੋਣ ਦਿੱਤਾ? ਮੈਂ ਤਾਂ ਸਾਰੇ ਸ਼ਹਿਰ ਨੂੰ ਗਰਕ ਕਰਨਾ ਸੀ, ਇਹ ਸ਼ਹਿਰ ਝੂਠਿਆਂ ਦਾ ਹੈ। ਇਹ ਗੱਲ ਸੁਣ ਕੇ ਸ੍ਰੀ Guru Nanak Dev ਜੀ ਨੇ ਕਿਹਾ, ਹੇ ਫਕੀਰ ਸਾਈਂ, ਜਿਨ੍ਹਾਂ ਨੇ ਪਹਿਲਾਂ ਹੀ ਮਰਨ ਨੂੰ ਸੱਚ ਮੰਨਿਆ ਹੋਇਆ ਹੈ, ਉਹਨਾਂ ਨੂੰ ਮਾਰ ਕੇ ਤੁਸੀਂ ਕੀ ਕਰਨਾ ਹੈ? ਗੁਰੂ ਜੀ ਦੀ ਗੱਲ ਸੁਣ ਕੇ Hamza Gauns ਫਕੀਰ ਨੇ ਕਿਹਾ, ਮੈਨੂੰ ਕਿਵੇਂ ਯਕੀਨ ਹੋਵੇ ਕਿ ਇਹਨਾਂ ਨੇ ਮਰਨ ਨੂੰ ਸੱਚ ਮੰਨਿਆ ਹੋਇਆ ਹੈ? ਉਸ ਨੂੰ ਯਕੀਨ ਕਰਾਉਣ ਵਾਸਤੇ ਸ੍ਰੀ Guru Nanak Dev ਜੀ ਨੇ ਭਾਈ ਮਰਦਾਨੇ ਨੂੰ ਸੋਨੇ ਦੇ ਦੋ ਪੈਸੇ ਦੇ ਕੇ ਭੇਜਿਆ ਕਿ ਸਿਆਲਕੋਟ ਸ਼ਹਿਰ ਵਿੱਚ ਜਾ ਕੇ ਤੂੰ ਇੱਕ ਪੈਸੇ ਦਾ ਸੱਚ ਤੇ ਇੱਕ ਪੈਸੇ ਦਾ ਝੂਠ ਖਰੀਦ ਕੇ ਲਿਆ। ਹੇਮ ਟਕਾਪੁਰ ਮਹਿ ਲੈ ਜਾਵੋ, ਸਾਚ ਝੂਠ ਮੁੱਲ ਤਹਿ ਤੇ ਲਿਆਵੋ। ਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਮਰਦਾਨਾ ਸ਼ਹਿਰ ਵਿੱਚ ਚਲਾ ਗਿਆ। ਕਈ ਦੁਕਾਨਾਂ ਤੋਂ ਪੁੱਛਿਆ ਪਰ ਸੌਦਾ ਨਾ ਮਿਲਿਆ। ਜਦ ਫਿਰ ਫਿਰਾ ਕੇ Mool Chand ਦੀ ਹੱਟੀ ਤੇ ਪਹੁੰਚਿਆ ਤੇ ਆਖਿਆ, ਸ਼ਾਹ ਜੀ, ਇੱਕ ਪੈਸੇ ਦਾ ਸੱਚ ਤੇ ਇੱਕ ਪੈਸੇ ਦਾ ਝੂਠ ਚਾਹੀਦਾ ਹੈ। ਤਦ ਉਸਨੇ ਸੋਨੇ ਦੇ ਦੋ ਪੈਸੇ ਫੜ ਕੇ ਆਪਣੇ ਗੱਲੇ ਵਿੱਚ ਪਾ ਲਏ ਤੇ ਕਾਗਜ਼ ਦੇ ਦੋ ਟੁਕੜੇ ਲੈ ਕੇ ਲਿਖ ਦਿੱਤਾ। ਇੱਕ ਕਾਗਜ਼ ਤੇ ਲਿਖਿਆ, ਮਰਨਾ ਸੱਚ ਹੈ। ਦੂਜੇ ਕਾਗਜ਼ ਤੇ ਲਿਖਿਆ, ਜੀਵਣਾ ਝੂਠ ਹੈ।
ਇਹ ਦੋਨੋਂ ਟੁਕੜੇ ਲੈ ਕੇ ਭਾਈ ਮਰਦਾਨੇ ਨੇ ਗੁਰੂ ਸਾਹਿਬ ਜੀ ਨੂੰ ਲਿਆ ਕੇ ਦੇ ਦਿੱਤੇ। ਗੁਰੂ ਜੀ ਨੇ Hamza Gauns ਨੂੰ ਦਿਖਾ ਕੇ ਉਸ ਦੇ ਦਿਲ ਨੂੰ ਭਰੋਸਾ ਦਿਵਾ ਦਿੱਤਾ ਕਿ ਇਹਨਾਂ ਨੇ ਤਾਂ ਪਹਿਲਾਂ ਹੀ ਮਰਨ ਨੂੰ ਸੱਚ ਸਮਝਿਆ ਹੋਇਆ ਹੈ। ਜਿਹੜਾ Hamza Gauns ਫਕੀਰ ਦੇ ਮਨ ਵਿੱਚ ਸ਼ਹਿਰ ਦੇ ਗਰਕ ਕਰਨ ਦਾ ਇਰਾਦਾ ਸੀ, ਉਹ ਉਸ ਦਾ ਸ਼ਾਂਤ ਹੋ ਗਿਆ। ਬਾਅਦ ਵਿੱਚ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਭੇਜ ਕੇ Mool Chand ਨੂੰ ਆਪਣੇ ਪਾਸ ਬੁਲਾਇਆ ਤੇ ਪੁੱਛਿਆ, Mool Chand, ਜਿਹੜਾ ਸੌਦਾ ਤੂੰ ਸਾਡੇ ਪਾਸ ਲਿਖ ਕੇ ਭੇਜਿਆ ਹੈ, ਇਹ ਉੱਪਰੋਂ ਉੱਪਰੋਂ ਲਿਖ ਕੇ ਭੇਜਿਆ ਹੈ ਜਾਂ ਸੱਚੇ ਦਿਲੋਂ ਲਿਖ ਕੇ ਭੇਜਿਆ ਹੈ? Mool Chand ਨੇ ਕਿਹਾ, ਹੇ ਪ੍ਰਭੂ ਜੀ, ਅਸੀਂ ਸੰਸਾਰੀ ਜੀਵ ਹਾਂ, ਧਨ ਦੇ ਲੋਭ ਕਰਕੇ ਇਹ ਲਿਖ ਦਿੱਤਾ ਹੈ, ਪਰ ਸਾਡੇ ਅੰਦਰ ਨਿਸ਼ਚਾ ਕੋਈ ਨਹੀਂ ਹੈ। Mool Chand ਦੀ ਗੱਲ ਸੁਣ ਕੇ ਹਜ਼ੂਰ ਨੇ ਫਰਮਾਇਆ, ਹੇ Mool Chand, ਹਿਰਦੇ ਅੰਦਰ ਐਸਾ ਨਿਸ਼ਚਾ ਧਾਰਨ ਕੀਤਿਆਂ ਹੀ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਇਸ ਵਾਸਤੇ ਤੂੰ ਸਾਡੇ ਪਾਸ ਕੁਝ ਦਿਨ ਰਹਿ, ਜਿਸ ਤੇ ਤੈਨੂੰ ਇਹ ਨਿਸ਼ਚਾ ਪ੍ਰਾਪਤ ਹੋ ਜਾਏ। ਜਿੰਨਾ ਚਿਰ ਗੁਰੂ ਸਾਹਿਬ ਜੀ ਸਿਆਲਕੋਟ ਰਹੇ, ਓਨਾ ਚਿਰ ਪਾਸ ਰਹਿ ਕੇ Mool Chand ਨੇ ਬੜੀ ਸੇਵਾ ਕੀਤੀ। ਜਿਸ ਵੇਲੇ ਗੁਰੂ ਸਾਹਿਬ ਜੀ ਬਾਹਰ ਜਾਣ ਨੂੰ ਤਿਆਰ ਹੋਏ ਤਾਂ Mool Chand ਨੂੰ ਕਿਹਾ, ਅੱਜ ਅਸੀਂ ਜਾਣ ਲਈ ਤਿਆਰ ਹਾਂ, ਤੂੰ ਆਪਣੇ ਘਰ ਜਾ ਕੇ ਰਹੋ। Mool Chand ਨੇ ਕਿਹਾ, ਗਰੀਬ ਨਿਵਾਜ ਜੀਓ, ਮੈਂ ਵੀ ਆਪ ਜੀ ਦੇ ਨਾਲ ਜਾਂਦਾ ਹਾਂ, ਆਪ ਜੀ ਤੋਂ ਬਗੈਰ ਮੈਂ ਕਿਵੇਂ ਰਹਿ ਸਕਦਾ ਹਾਂ? ਗੁਰੂ ਸਾਹਿਬ ਜੀ ਨੇ ਕਿਹਾ, ਭਾਈ ਜਿਵੇਂ ਤੇਰੀ ਇੱਛਾ ਹੈ। ਜਿਸ ਵੇਲੇ ਗੁਰੂ ਸਾਹਿਬ ਜੀ ਚੱਲੇ ਤਾਂ Mool Chand ਵੀ ਨਾਲ ਚੱਲ ਪਿਆ। ਚਲਦੇ ਚਲਦੇ ਬਹਾਵਲ ਦੀ ਰਿਆਸਤ ਵਿੱਚ ਆ ਪਹੁੰਚੇ। ਜਲਾਲਦੀਨ ਪੀਰ ਨੂੰ ਮਿਲ ਕੇ ਬਚਨ ਬਿਲਾਸ ਕਰਕੇ ਉਸ ਦੇ ਮਨ ਨੂੰ ਖੁਸ਼ ਕੀਤਾ। ਉੱਥੇ Mool Chand ਨੂੰ ਗੁਰੂ ਜੀ ਨੇ ਆਖਿਆ, ਜੋ ਪੁਰਸ਼ ਤੇਰੇ ਨਾਲ ਵਿਰੋਧ ਕਰਦਾ ਸੀ, ਉਸਨੇ ਅੱਜ ਤੇਰੇ ਘਰ ਜਾ ਕੇ ਤੇਰੀ ਔਰਤ ਨੂੰ ਕਿਹਾ ਹੈ ਕਿ ਤੇਰਾ ਪਤੀ Mool Chand ਤਾਂ ਮਰ ਗਿਆ ਹੈ। ਇਹ ਗੱਲ ਸੁਣ ਕੇ ਤੇਰੀ ਔਰਤ ਹੱਥ ਵਿੱਚ ਸਿੰਧੌਰਾ ਫੜ ਕੇ ਸਤੀ ਹੋਣ ਲਈ ਤਿਆਰੀ ਕਰ ਰਹੀ ਹੈ। ਜੇ ਤੂੰ ਉਸ ਨੂੰ ਬਚਾਉਣਾ ਚਾਹੁੰਦਾ ਹੈ ਤਾਂ ਬਚਾ ਲੈ, ਤੇ ਜੇ ਤੇਰੇ ਦਿਲ ਵਿੱਚ ਪੱਕਾ ਵੈਰਾਗ ਹੈ ਤਾਂ ਪਰਵਾਹ ਨਾ ਕਰ। ਇਹ ਗੱਲ ਸੁਣਦਿਆਂ ਸਾਰ ਹੀ Mool Chand ਦੇ ਮਨ ਵਿੱਚ ਪਰਿਵਾਰਕ ਮੋਹ ਜਾਗ ਪਿਆ ਤੇ ਬੇਨਤੀ ਕੀਤੀ ਕਿ ਹੇ ਪ੍ਰਭੂ ਜੀ, ਇੱਥੋਂ ਘਰ ਬਹੁਤ ਦੂਰ ਹੈ, ਮੈਂ ਉਸ ਦੇ ਪਾਸ ਕਿਵੇਂ ਪੁੱਜ ਸਕਦਾ ਹਾਂ? ਮੇਰੇ ਜਾਂਦਿਆਂ ਤੱਕ ਤਾਂ ਉਹ ਸੜ ਕੇ ਸੁਆਹ ਹੋ ਜਾਏਗੀ। ਜਦੋਂ ਇੰਨੀ ਗੱਲ Mool Chand ਨੇ ਕਹੀ ਤਾਂ ਸ੍ਰੀ Guru Nanak Dev ਜੀ ਨੇ ਭਾਈ ਮੂਲੇ ਨੂੰ ਕਿਹਾ ਕਿ ਮੂਲਿਆ, ਆਪਣੀਆਂ ਅੱਖਾਂ ਬੰਦ ਕਰ। ਅੱਖਾਂ ਬੰਦ ਕਰਦੇ ਸਾਰ ਹੀ ਤੂੰ ਆਪਣੇ ਘਰ ਪਹੁੰਚ ਜਾਏਗਾ। ਇਸ ਤਰ੍ਹਾਂ ਮੂਲਾ ਅੱਖਾਂ ਬੰਦ ਕਰਦੇ ਸਾਰ ਹੀ ਆਪਣੇ ਘਰ ਵਾਪਸ ਪਹੁੰਚ ਗਿਆ। ਉਸ ਤੋਂ ਬਾਅਦ ਗੁਰੂ ਸਾਹਿਬ ਜੀ ਪਾਕ ਪਟਨ, ਬਗਦਾਦ ਆਦਿਕ ਸ਼ਹਿਰਾਂ ਵਿੱਚ ਉਪਦੇਸ਼ ਦਿੰਦੇ ਹੋਏ ਖੁਰਮੇ ਨਗਰ ਵਿੱਚ ਭਾਈ ਮਰਦਾਨੇ ਦਾ ਸੰਸਕਾਰ ਕਰਕੇ ਤਲਵੰਡੀ ਆ ਕੇ ਮਰਦਾਨੇ ਦੇ ਪੁੱਤਰ ਸ਼ਹਿਜ਼ਾਦੇ ਨੂੰ ਨਾਲ ਲਿਆ ਕੇ ਉਸ ਨੂੰ ਮਰਦਾਨੇ ਦੀ ਗੱਦੀ ਤੇ ਬਿਠਾ ਦਿੱਤਾ। ਫਿਰ ਗੁਰੂ ਸਾਹਿਬ ਜੀ ਆਪ ਕੰਧਾਰ ਚਲੇ ਗਏ। ਕੰਧਾਰ ਤੋਂ ਹੋ ਕੇ ਮੁਲਤਾਨ ਆਏ। ਬਾਲ ਗੁੰਦਾਈ ਤੋਂ ਹੋ ਕੇ ਉਸ ਨੂੰ ਉਪਦੇਸ਼ ਦੇ ਕੇ ਫਿਰ ਗੁਰੂ ਸਾਹਿਬ ਜੀ ਸਿਆਲਕੋਟ ਆ ਗਏ। ਭਾਈ ਬਾਲੇ ਨੂੰ ਕਹਿੰਦੇ ਹਨ ਕਿ ਆਪਾਂ ਹੁਣ ਮੂਲੇ ਨੂੰ ਬੁਲਾ ਕੇ ਲਿਆਈਏ। ਜਦੋਂ ਭਾਈ ਬਾਲਾ ਜੀ ਭਾਈ ਮੂਲੇ ਨੂੰ ਬੁਲਾਉਣ ਵਾਸਤੇ ਉਸਦੇ ਘਰ ਗਏ ਤਾਂ ਉਸਦੀ ਪਤਨੀ ਨੇ ਕਿਹਾ ਕਿ ਹੇ ਪਤੀ ਜੀ, ਜਿਨ੍ਹਾਂ ਫਕੀਰਾਂ ਦੇ ਨਾਲ ਤੂੰ ਗਿਆ ਸੀ, ਅੱਜ ਉਹੀ ਫਕੀਰ ਹੇਠਾਂ ਆ ਕੇ ਖੜ੍ਹੇ ਹਨ। ਤੂੰ ਅੰਦਰ ਜਾ ਕੇ ਛਿਪ ਜਾ, ਨਹੀਂ ਤਾਂ ਤੈਨੂੰ ਫਿਰ ਬੁਲਾ ਕੇ ਲੈ ਜਾਣਗੇ। ਭਾਵੇਂ Mool Chand ਗੁਰੂ ਜੀ ਦੀ ਮਹਿਮਾ ਨੂੰ ਜਾਣਦਾ ਸੀ, ਤਾਂ ਵੀ ਇਸਤਰੀ ਨੇ ਉਸ ਦੀ ਮੱਤ ਮਾਰ ਦਿੱਤੀ ਤੇ ਜਲਦੀ ਨਾਲ ਸੁੱਕੀਆਂ ਪਾਥੀਆਂ ਵਾਲੀ ਕੋਠੀ ਵਿੱਚ ਜਾ ਲੁਕਾਇਆ। ਇਧਰੋਂ Guru Nanak Dev ਜੀ ਵੀ ਆ ਗਏ ਤੇ ਉਹਨਾਂ ਨੇ ਮੂਲੇ ਮੂਲੇ ਕਹਿ ਕੇ ਆਵਾਜ਼ ਲਗਾਈ। ਇਹ ਆਵਾਜ਼ ਸੁਣ ਕੇ ਔਰਤ ਨੇ ਬਾਰੀ ਥਾਣੀ ਤੱਕ ਕੇ ਕਿਹਾ ਕਿ ਜਿਸ ਨੂੰ ਆਪ ਸੱਦਦੇ ਹੋ ਉਹ ਘਰ ਨਹੀਂ ਹੈ, ਕਿਧਰੇ ਕੰਮ ਕਰਨ ਗਿਆ ਹੋਇਆ ਹੈ। Guru Nanak Dev ਜੀ ਨੇ ਕਿਹਾ, ਹੇ ਮੂਲਿਆ, ਤੂੰ ਮਰਨਾ ਸੱਚ ਕਹਿੰਦਾ ਸੈਂ, ਪਰ ਤੂੰ ਮਰਨਾ ਜਾਣਿਆ ਨਹੀਂ ਕਿ ਮੇਰਾ ਮਰਨਾ ਕਿਸ ਜਗ੍ਹਾ ਤੇ ਆਉਣਾ ਹੈ। ਇਹੋ ਜਿਹੇ ਬਚਨ ਕਹਿ ਕੇ ਗੁਰੂ ਸਾਹਿਬ ਜੀ ਚੱਲ ਕੇ ਬਾਹਰ ਆ ਬੈਠੇ। ਉਸੇ ਵੇਲੇ ਅੰਦਰੋਂ ਕਾਲਾ ਸੱਪ ਨਿਕਲਿਆ, ਉਸਨੇ ਮੂਲੇ ਨੂੰ ਡੰਗ ਮਾਰ ਦਿੱਤਾ ਤੇ ਮੂਲਾ ਹਾਏ ਹਾਏ ਕਰਦਾ ਉੱਥੇ ਹੀ ਪੂਰਾ ਹੋ ਗਿਆ। ਇਹ ਗੱਲ ਸਾਰੇ ਸ਼ਹਿਰ ਵਿੱਚ ਫੈਲ ਗਈ ਕਿ ਪੂਰਨ ਮਹਾਤਮਾ Mool Chand ਦੇ ਘਰ ਵਿੱਚ Mool Chand ਨੂੰ ਮਿਲਣ ਆਏ ਸੀ ਤੇ ਔਰਤ ਦੇ ਕਹਿਣ ਨਾਲ ਗੋਹਿਆਂ ਵਾਲੀ ਕੋਠੀ ਵਿੱਚ ਛਿਪ ਗਿਆ ਤੇ ਸੱਪ ਨੇ ਡੰਗ ਮਾਰ ਕੇ ਉਸ ਨੂੰ ਮਾਰ ਦਿੱਤਾ। ਬਹੁਤ ਲੋਕ ਆ ਕੇ ਇਕੱਠੇ ਹੋ ਗਏ ਤੇ ਕਹਿਣ ਲੱਗੇ, ਇਸ ਨੂੰ ਗੁਰੂ ਜੀ ਦੇ ਪਾਸ ਲੈ ਚੱਲੋ, ਉਹ ਦਿਆਲੂ ਪੁਰਖ ਹਨ, ਇਸ ਦੇ ਕੀਤੇ ਔਗਣ ਨੂੰ ਬਖਸ਼ ਦੇਣਗੇ। ਸਾਰੇ ਭਾਈ Mool Chand ਨੂੰ ਮੰਜੇ ਉੱਤੇ ਪਾ ਕੇ ਸ੍ਰੀ Guru Nanak Dev ਜੀ ਦੇ ਪਾਸ ਲੈ ਗਏ। ਜਦੋਂ ਸ੍ਰੀ Guru Nanak Dev ਜੀ ਦੇ ਕੋਲ ਲੈ ਕੇ ਗਏ ਤਾਂ ਉਹਨਾਂ ਨੇ ਕਿਹਾ, ਭਾਈ ਇਹ ਤਾਂ ਪਰਮਾਤਮਾ ਦੀ ਮਰਜ਼ੀ ਸੀ, ਹੁਣ ਅਸੀਂ ਦਸਵੇਂ ਜਾਮੇ ਵਿੱਚ ਇਸ ਮੂਲੇ ਖੱਤਰੀ ਦਾ ਉਧਾਰ ਕਰਾਂਗੇ ਜੋ ਕਿ ਹਜ਼ੂਰ ਸਾਹਿਬ ਵਿੱਚ ਹੈ। ਇੰਜ ਕਹਿ ਕੇ ਗੁਰੂ ਜੀ ਚੁੱਪ ਹੋ ਗਏ ਤੇ ਲੋਕ ਜਿਸ ਵੇਲੇ ਮੂਲੇ ਨੂੰ ਘਰ ਲੈ ਕੇ ਗਏ ਉਸ ਵੇਲੇ ਉਹ ਮਰ ਚੁੱਕਾ ਸੀ, ਫਿਰ ਕੋਈ ਸਾਹ ਨਾ ਆਇਆ। ਫਿਰ ਜਿਸ ਵੇਲੇ ਸ੍ਰੀ Guru Nanak Dev ਜੀ ਨੇ ਦਸਵਾਂ ਜਾਮਾ ਪਹਿਰਿਆ ਤੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਗਏ ਸਨ, ਉੱਥੇ ਸ਼ਿਕਾਰ ਘਾਟ ਬੜਾ ਸੋਹਣਾ ਸਥਾਨ ਬਣਿਆ ਹੋਇਆ ਹੈ ਜਿੱਥੇ ਗੁਰੂ ਜੀ ਸ਼ਿਕਾਰ ਖੇਡਣ ਗਏ ਸਨ ਤੇ ਸਹੇ ਨੂੰ ਬਾਜ ਪਾਸੋਂ ਮਰਵਾਇਆ ਸੀ। ਇੱਕ ਕਰਮਕਾਂਡੀ ਵੀ ਉੱਥੇ ਬੈਠਾ ਸੀ। ਉਸਨੇ ਗੁਰੂ ਜੀ ਨੂੰ ਪੁੱਛਿਆ, ਇਹ ਕੌਣ ਹੈ ਜੋ ਜਨਮ ਮਰਨ ਦੇ ਬੰਧਨਾਂ ਨੂੰ ਕੱਟ ਕੇ ਮੁਕਤ ਹੋਇਆ ਹੈ? ਉਸ ਵੇਲੇ ਹਜ਼ੂਰ ਨੇ ਸਾਰਾ ਪ੍ਰਸੰਗ Mool Chand ਦਾ ਸੁਣਾ ਕੇ ਦੱਸਿਆ।
ਨਾਲ ਕਿਰਾੜਾ ਦੋਸਤੀ, ਕੂੜੈ ਕੂੜੀ ਪਾਏ, ਮਰਨ ਨਾ ਜਾਪੈ ਮੂਲਿਆ, ਆਵੈ ਕਿਤੈ ਥਾਏ। ਸੋ ਸਾਧ ਸੰਗਤ ਜੀ, ਇਸ ਪ੍ਰਕਾਰ Hamza Gauns ਤੇ ਭਾਈ Mool Chand ਦੀ ਸਾਖੀ ਹੋਈ ਹੈ, ਜੋ ਆਪ ਜੀ ਨੇ ਸਰਵਣ ਕੀਤੀ ਹੈ। ਸਾਖੀ ਸੁਣਾਉਂਦੇ ਹੋਇਆਂ ਹੋਈਆਂ ਅਨੇਕ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।